ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਵੇਂ ਪੰਜਾਬ ਦੇ ਵਿੱਚ ਸਬਸਿਡੀਆਂ ਦੀ ਫਾਈਲਾਂ ਨੇ ਜੋ ਸਰਕਾਰ ਵੱਲੋਂ ਮਨਜ਼ੂਰ ਕਰ ਦਿੱਤੀਆਂ ਗਈਆਂ ਨੇ। ਕਿਸਾਨ ਵੀਰ ਹੁਣ ਸੁਪਰ ਸੀਡਰਾਂ ਦੀ ਤਲਾਸ਼ ਦੇ ਵਿੱਚ ਨੇ। ਸੁਪਰ ਸੀਡਰ ਕਿਹੜਾ ਲੈਤਾ ਜਾਵੇ ਤੇ ਕਿਉਂ ਲੈਤਾ ਜਾਵੇ? ਜਦੋਂ ਤੁਸੀਂ ਸੁਪਰ ਸੀਡਰ ਲੈਣਾ ਤਾਂ ਕੀ ਕੀ ਉਹਦੇ ਵਿੱਚ ਧਿਆਨ ਰੱਖਣ ਯੋਗ ਗੱਲਾਂ ਨੇ। ਐਗਰੀਜ਼ੋਨ ਤੁਹਾਡੇ ਲਈ ਲੈ ਕੇ ਆਇਆ ਸੁਪਰ ਸੀਡਰ, ਜਿਹੜਾ ਕਿ ਪੰਜਾਬ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਨੰਬਰ ਇੱਕ ਹੈ। ਸੋ ਐਗਰੀਜ਼ੋਨ ਦਾ ਹੀ ਸੁਪਰ ਸੀਡਰ ਕਿਉਂ? ਸਭ ਤੋਂ ਪਹਿਲਾਂ ਜਿਹੜੀ ਗੱਲ ਕਰੀ ਜਾਵੇ, ਮਾਰਕੀਟ ਦੇ ਵਿੱਚ ਕੰਪਨੀਆਂ ਡਿਸਕਾਂ ਲਾ ਕੇ ਦੇ ਰਹੀਆਂ ਨੇ ਚੌਦਾਂ ਇੰਚੀ ਤਿੰਨ ਐਮਐਮ, ਐਗਰੀਜ਼ੋਨ ਲਾ ਕੇ ਦੇ ਰਿਹਾ ਸੋਲਾਂ ਇੰਚੀ ਪੰਜ ਐਮਐਮ, ਜਿਹਦਾ ਕਿ ਸਭ ਤੋਂ ਵੱਡਾ ਰੋਲ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਐਗਰੀਜ਼ੋਨ ਦਾ ਸੁਪਰ ਸੀਡਰ ਹੀ ਕਿਉਂ? ਕੰਪਨੀਆਂ ਲਾ ਕੇ ਦੇ ਰਹੀਆਂ ਨੇ ਦੋ ਸੌ ਪੈਂਤੀ ਫਲੈਂਜ, ਐਗਰੀਜ਼ੋਨ ਤੁਹਾਨੂੰ ਲਾ ਕੇ ਦੇ ਰਹੀ ਹੈ ਦੋ ਸੌ ਪੈਂਹਠ ਫਲੈਂਜ, ਜਿਹਦੇ ਨਾਲ ਕੀ ਹੈ, ਜ਼ਿਆਦਾ ਡੂੰਘਾਈ ਜਾਊਗੀ, ਤੁਹਾਡੇ ਜਿਹੜਾ ਪਰਾਲੀ ਦੇ ਮਲਚਿੰਗ ਹੈ ਉਹ ਜ਼ਿਆਦਾ ਹੋਊਗੀ ਤੇ ਤੁਹਾਡਾ ਸੁਪਰ ਸੀਡਰ ਜਿਹੜਾ ਕਿ ਸਫਾਈ ਪਿੱਛੇ ਜ਼ਿਆਦਾ ਦੇਊਗਾ। ਐਗਰੀਜ਼ੋਨ ਲੈ ਕੇ ਆਇਆ ਤੁਹਾਡੇ ਲਈ ਇੱਕੀ ਛੱਤੀ ਛੱਬੀ ਗੇਅਰ, ਜਿਹਦਾ ਕੀ ਫਾਇਦਾ ਕੀ ਹੈ ਫਾਰਮਰ ਨੂੰ? ਸਿੱਧਾ ਸਿੱਧਾ ਜਦੋਂ ਇਹ ਵੀਹ ਪੈਂਤੀ ਅਠਾਈ ਗੇਅਰ ਚ ਆਉਂਦਾ ਤਾਂ ਤੁਹਾਡਾ ਰੂਟਾਵੇਟਰ ਦੀ ਜਿਹੜੀ ਇੱਥੋਂ ਲੈਂਥ ਉਹ ਘਟ ਜਾਂਦੀ ਹੈ। ਉਹਦੇ ਲੈਂਥ ਘਟਣ ਕਾਰਨ ਉਹਦੇ 'ਚ ਮਿੱਟੀ ਘੁੰਮਦੀ ਨਹੀਂ ਤੇ ਟਰੈਕਟਰ ਲੋਡ ਲੈਂਦਾ। ਇੱਕੀ ਛੱਤੀ ਛੱਬੀ ਹੋਣ ਦੇ ਕਾਰਨ ਜਿਹੜਾ ਇਹਦਾ ਗਰਾਊਂਡ ਕਲੀਅਰੈਂਸ ਆ ਉਹ ਵੀ ਜ਼ਿਆਦਾ ਹੁੰਦੀ ਹੈ, ਉਹਦੇ ਕਰਕੇ ਟਰੈਕਟਰ ਤੁਹਾਡਾ ਤੁਹਾਡੇ ਟਰੈਕਟਰ ਤੇ ਲੋਡ ਨਹੀਂ ਆਉਂਦਾ, ਸਭ ਤੋਂ ਵੱਡੀ ਗੱਲ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਇਹਦੇ ਸੈਂਟਰ ਗੇਅਰ ਦੀ। ਇਹਦਾ ਸੈਂਟਰ ਗੇਅਰ ਹੈ ਤੇਰਾਂ ਤੇ ਚਾਰ ਲੀਟਰ ਦੇ ਨਾਲ ਵੱਡਾ ਹੈਵੀ ਡਿਊਟੀ ਗੇਅਰ, ਜਿਹੜਾ ਕਿ ਮਲਟੀ ਸਪੀਡ ਦੇ ਵਿੱਚ ਆਉਂਦਾ। ਕਈ ਵਾਰੀ ਫਾਰਮਰ ਨੂੰ ਕੀ ਹੁੰਦਾ, ਅੱਜ ਟਰੈਕਟਰ ਹੋਰ ਤੇ ਲੈਂਦਾ, ਕੱਲ ਨੂੰ in future farmer tractor change ਕਰਦਾ ਤਾਂ ਤੁਹਾਨੂੰ ਸੁਪਰ ਸੀਡਰ ਚੇਂਜ ਕਰਨ ਦੀ ਜ਼ਰੂਰਤ ਨਹੀਂ। ਪਿੱਛੋਂ ਜਿਹਦੇ ਜਿਹੜੇ ਸਪਾਰਕ ਗੇਅਰ ਨੇ ਉਹਨਾਂ ਨੂੰ ਚੇਂਜ ਕਰੋ ਤੇ ਤੁਸੀਂ ਉਹ ਟਰੈਕਟਰ ਦੇ ਹਿਸਾਬ ਨਾਲ ਆਰਪੀਐਮ ਬਣਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਾਂ ਖਾਦ ਟੈਂਕ ਦੀ। ਇਹਦੇ ਖਾਦ ਟੈਂਕ ਦੇ ਵਿੱਚ ਐਡਜਸਟਰ ਲੱਗੇ ਨੇ, ਜਿਹੜੇ ਉਹ ਸਾਈਡ ਐਡਜਸਟਰ ਲੱਗੇ ਨੇ। ਤੁਹਾਨੂੰ ਵੀ ਆ ਵਧਾਉਣਾ ਘਟਾਉਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ। ਤੁਸੀਂ ਜੇ ਚਾਹੋ ਸੌ ਗ੍ਰਾਮ ਖਾਦ ਤੇ ਬੀਜ ਪਾਉਣਾ, ਤੁਸੀਂ ਇਹਦੇ ਨਾਲ ਸੌ ਗ੍ਰਾਮ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰੀਏ ਇਸ ਸਾਈਡ ਗੇਅਰ ਦੀ। ਇਹ ਸਾਈਡ ਗੇਅਰ ਦੇ ਵਿੱਚ ਆਉਂਦਾ। ਇਹ ਮਕੈਨਿਕ ਸਭ ਤੋਂ ਵੱਡੀ ਗੱਲ ਕੀ, ਤੁਸੀਂ ਸੁਪਰ ਸੀਡਰ ਲੈਂਦੇ ਹੋ, ਤੁਸੀਂ ਮੰਨ ਲਓ ਉੱਪਰੋਂ ਦੇਖਿਆ ਜਾਂਦਾ ਸੁਪਰ ਸੀਡਰ, ਵਿੱਚੋਂ ਨਹੀਂ ਦੇਖਿਆ ਜਾਂਦਾ। ਟੈਕਨੀਕਲ ਪਾਰਟ ਦੀ ਗੱਲ ਕਰੀਏ, ਕੰਪਨੀਆਂ ਲਾ ਕੇ ਦੇ ਰਹੀਆਂ ਨੇ ਤਿੰਨ ਸੌ ਨੌ ਨੰਬਰ ਬੈਰਿੰਗ, ਐਗਰੀਜ਼ੋਨ ਤੁਹਾਨੂੰ ਲਾ ਕੇ ਦੇ ਰਿਹਾ ਤਿੰਨ ਸੌ ਗਿਆਰਾਂ ਨੰਬਰ ਬੈਰਿੰਗ ਹੱਬ ਦੇ ਦੋਨੇ ਸਾਈਡ ਮਕੈਨੀਕਲ ਸੀਲਾਂ ਦੇ ਵਿੱਚ। ਹੁਣ ਐਗਰੀਜ਼ੋਨ ਤੁਹਾਡੇ ਲਈ ਲੈ ਕੇ ਆਇਆ ਟਰਾਂਸਪੋਰਟ ਦਾ ਸਭ ਤੋਂ ਵੱਡਾ ਧਿਆਨ। ਜਦੋਂ ਆਪਾਂ ਇਹਨੂੰ ਟਰਾਂਸਪੋਰਟ ਕਰਦੇ ਹਾਂ ਤਾਂ ਜਿਹੜਾ ਜਿਹੜਾ ਪ੍ਰੈਸ ਰੂਲ ਆ ਉਹ ਬਬਲਿੰਗ ਕਰਦਾ ਰਹਿੰਦਾ। ਉਸ ਦੇ ਨਾਲ ਕੀ ਆ, ਤੁਹਾਡਾ ਟਰੈਕਟਰ ਮੂਹਰੋਂ ਉੱਚਾ ਨੀਵਾਂ ਹੁੰਦਾ ਰਹਿੰਦਾ। ਹੁਣ ਜਦੋਂ ਤੁਸੀਂ ਟਰਾਂਸਪੋਰਟ ਕਰਨੀ ਆ ਤਾਂ ਤੁਸੀਂ ਇਹਨੂੰ ਲੌਕ ਕਰ ਸਕਦੇ ਹੋ, ਤੁਹਾਡਾ ਜਿਹੜਾ ਪ੍ਰੈਸ ਰੂਲ ਆ ਉਹ ਬਿਲਕੁਲ ਹੀ ਅਪ ਡਾਊਨ ਨਹੀਂ ਕਰੂਗਾ। ਆਹ ਤੁਸੀਂ ਲੌਕ ਲੱਗਿਆ ਇਹਨੂੰ, ਜਦੋਂ ਤੁਸੀਂ ਇਹਨੂੰ ਫੀਲਡ ਦੇ ਵਿੱਚ ਚਲਾਉਣਾ ਤਾਂ ਕੱਢ ਕੇ ਲੌਕ ਨੂੰ ਦੂਜੇ ਲੋਕ ਪਾ ਦਿਓ। ਸਭ ਤੋਂ ਵੱਡਾ ਅਪਡੇਟ ਫੀਚਰ ਇਹ ਤੁਹਾਡੇ ਲਈ ਐਗਰੀਜ਼ੋਨ ਲੈ ਕੇ ਆਇਆ।
ਲੋੜ ਪੈਣ ਤੇ ਐਗਰੀਜ਼ੋਨ ਤੁਹਾਨੂੰ ਦਿੰਦਾ ਹੈ ਸਰਵਿਸ ਤੁਹਾਡੇ ਖੇਤਾਂ ਦੇ ਵਿੱਚ। ਐਗਰੀਜ਼ੋਨ ਦਾ ਸੁਪਰ ਸੀਡਰ ਲੈਣ ਲਈ ਅੱਜ ਹੀ ਸੰਪਰਕ ਕਰੋ ਆਪਣੀ ਨਜ਼ਦੀਕੀ ਡੀਲਰਸ਼ਿਪ ਦੇ ਉੱਪਰ। ਐਗਰੀਜ਼ੋਨ ਦੇ ਸੁਪਰ ਸੀਡਰ ਦੇ ਉੱਪਰ ਇੱਕ ਲੱਖ ਵੀਹ ਹਜ਼ਾਰ ਰੁਪਏ ਸਬਸਿਡੀ ਹੈ। ਜਿਹੜੀਆਂ ਫਾਈਲਾਂ ਨਿਕਲੀਆਂ ਹੋਈ ਨਿਕਲ ਚੁੱਕੀਆਂ ਨੇ ਫਾਰਮਰਾਂ ਦੀਆਂ, ਉਹ ਆ- ਨੇੜੇ ਦੇ ਡੀਲਰਾਂ ਨਾਲ ਸੰਪਰਕ ਕਰੋ ਤੇ ਐਗਰੀਜ਼ੋਨ ਦਾ ਸੁਪਰ ਸੀਡਰ ਅੱਜ ਹੀ ਬੁੱਕ ਕਰਾਓ। ਪਹਿਲਾਂ ਆਓ ਤੇ ਪਹਿਲਾਂ ਪਾਓ। ਧੰਨਵਾਦ।